ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇਖਦੇ ਪਏ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦਿਨੀ ਸ਼ਿਵ ਸੈਨਾ ਦੇ ਸੀਨੀਅਰ ਆਗੂ ਅਸ਼ਵਨੀ ਅਰੋੜਾ ਦੇ ਘਰ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ, ਜਿਹਦੇ ਮੱਦੇਨਜ਼ਰ ਬਜਰੰਗ ਦਲ ਹਿੰਦ ਦੇ ਰਾਸ਼ਟਰੀ ਪ੍ਰਧਾਨ ਬ- ਭਵਿਆ ਭਾਰਦਵਾਜ ਉਹਨਾਂ ਦੇ ਨਿਵਾਸ ਸਥਾਨ ਪੁੱਜੇ ਅਤੇ ਉਹਨਾਂ ਨੇ ਇਸ ਚੋਰੀ ਦੀ ਘਟਨਾ ਦੀ ਘੋਰ ਨਿੰਦਾ ਕੀਤੀ ਅਤੇ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਦੀ ਇਨਕੁਆਇਰੀ ਕਰਕੇ ਚੋਰਾਂ ਨੂੰ ਫੜਨ ਲਈ ਕਿਹਾ ਤਾਂ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਇੱਦਾਂ ਦੇ ਲੀਡਰਾਂ ਦੇ ਘਰ ਵੀ ਸੁਰੱਖਿਅਤ ਨਹੀਂ ਅਤੇ ਆਮ ਲੋਕਾਂ ਦੇ ਘਰ ਦਾ ਕੀ ਬਣੇਗਾ। ਦੇਖੋ ਪੂਰੀ ਰਿਪੋਰਟ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਤੁਹਾਡਾ ਆਪਣਾ ਚੈਨਲ Punjabnewsline24.
ਪਹਿਲਾਂ ਤਾਂ ਬਹੁਤ ਹੀ ਦੁਖਦ ਘਟਨਾ ਹੈ, ਅਸੀਂ ਕੜੇ ਸ਼ਬਦਾਂ 'ਚ ਇਹਦੀ ਨਿੰਦਾ ਕਰਦੇ ਹਾਂ। ਦੇਖੀਏ, ਅਗਰ ਇਹਨਾਂ ਦਾ ਕੋਈ ਵੀ ਫੈਮਿਲੀ ਮੈਂਬਰ ਮੌਜੂਦ ਹੁੰਦਾ, ਅਗਰ ਉਹਦੇ ਜਾਨ ਦਾ ਕਿਸੇ ਨੂੰ ਨੁਕਸਾਨ ਹੋ ਜਾਂਦਾ, ਉਹਦੀ ਜਾਨ ਚਲੀ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਆ ਸਮਾਣਾ ਸ਼ਹਿਰ ਦੇ ਨਾਗਰਿਕ ਨੇ, ਹਿੰਦੂ ਆਗੂ ਵੀ ਨੇ। ਅਗਰ ਇਹਨਾਂ ਦਾ ਘਰ ਸੁਰੱਖਿਅਤ ਨਹੀਂ ਹੈ, ਕਿ ਸਮਾਣਾ ਦੀ ਆਮ ਜਨਤਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਹੈ? ਖਾਲੀ ਚੋਰੀ ਦੀ ਰੰਗਤ ਨਾਲ ਬਹੁਤ ਸਾਰੇ ਅਜਿਹੇ ਕੰਮ ਹੋਏ ਨੇ। ਖੰਨਾ 'ਚ ਵੀ ਪਹਿਲੇ ਬੇਅਦਬੀ ਦਾ ਨਾਮ ਦਿੱਤਾ ਗਿਆ। ਪਹਿਲਾਂ ਉਹਨਾਂ ਨੇ ਚੋਰੀ ਕੀਤੀ, ਗੁੱਲਕ ਲੈ ਗਏ, ਫਿਰ ਸ਼ਿਵਲਿੰਗ ਤੋੜਿਆ ਗਿਆ। ਉਹਨਾਂ ਦਾ ਮੇਨ ਰੀਜ਼ਨ ਕਰਨ ਦਾ ਕੀ ਸੀਗਾ? ਬੇਅਦਬੀ ਕਰਨਾ, ਹਿੰਦੂਆਂ ਦੀ ਭਾਵਨਾ ਨੂੰ ਆਹਤ ਕਰਨਾ। ਇੱਥੇ ਵੀ ਉਹ ਕਿਤੇ ਨਾ ਕਿਤੇ ਇੱਕ ਜਾਂਚ ਦਾ ਵਿਸ਼ੇ ਹੈ। ਲੇਕਿਨ ਅਗਰ ਦੂਸਰੇ ਪਾਸੇ ਦੇਖਿਆ ਜਾਏ, ਘਰੇ 'ਚ ਵੜਨਾ ਔਰ ਪਤਾ ਹੋਣਾ ਕਿ ਇਸ ਸਮੇਂ ਕੋਈ ਨਹੀਂ ਹੈ ਜਾਂ ਇਸ ਤਰ੍ਹਾਂ ਦਾ ਕੈਸ਼ ਹੋ ਸਕਦਾ ਹੈ, ਆ ਇੱਕ ਤਰ੍ਹਾਂ ਤੋਂ ਸਿੱਧਾ ਤੋਂ ਸਿੱਧਾ ਰੇਕੀ ਵੀ ਕੀਤੀ ਜਾ ਸਕਦੀ ਹੈ, ਕਿਉਂਕਿ ਆਲਰੇਡੀ ਹਿੰਦੂਤਵ ਦੇ ਕਾਰਿਆਂ ਦੇ ਚੱਲਦੇ ਹੋਏ ਲਗਾਤਾਰ ਨਿਸ਼ਾਨੇ ਤੇ ਬਣੇ ਰਹਿੰਦੇ ਨੇ, ਦੇਸ਼ ਵਿਰੋਧੀਆਂ ਦੇ ਅੱਖਾਂ 'ਚ ਚੁੱਭਦੇ ਨੇ, ਸਮਾਜਿਕ ਕਾਰਜ ਕਰਦੇ ਨੇ। ਤਾਂ ਇਹਦੇ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ ਹੈ ਔਰ ਪ੍ਰਸ਼ਾਸਨ ਨੂੰ ਸਾਡੀ ਅਪੀਲ ਹੈ ਕਿ ਸੁਰੱਖਿਆ ਵੀ ਸੁਨਿਸ਼ਚਿਤ ਕੀਤੀ ਜਾਏ ਔਰ ਤਤਕਾਲ ਪ੍ਰਭਾਵ ਨਾਲ ਇਹ 'ਤੇ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏ।
ਭਾਬੀ, ਜਿਹੜੀ ਜਿੰਨੀ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹਦੇ ਤੇ ਇਨਵੈਸਟੀਗੇਸ਼ਨ ਹੋਈ ਹੈ ਜਾਂ ਕਾਰਵਾਈ ਹੋਈ ਹੈ, ਤੁਸੀਂ ਉਹ ਤੋਂ ਸੰਤੁਸ਼ਟ ਹੋ?
ਦੇਖੋ ਜੀ, ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਹੀ ਹੈ। ਜਬ ਕਾਰਵਾਈ ਪੂਰੀ ਹੋ ਜਾਊਗੀ, ਜਦ ਦੋਸ਼ੀ ਫੜੇ ਜਾਣਗੇ, ਮੇਨ ਮੋਟਿਵ ਤਾਂ ਤਦ ਹੀ ਆਊਗਾ। ਲੇਕਿਨ ਕੋਈ ਘਟਨਾ ਹੋਏ, ਉਹ ਤੋਂ ਬਾਅਦ ਉਹਦਾ ਐਕਸ਼ਨ ਲਿੱਤਾ ਜਾਏ, ਉਹ ਤੋਂ ਬੈਟਰ ਹੈ ਕਿ ਘਟਨਾ ਹੋਣ ਤੋਂ ਪਹਿਲਾਂ ਸੁਰੱਖਿਅਤ ਕਰਤਾ ਜਾਏ। ਬਹੁਤ ਸਾਰੇ ਕੇਸਿਸ ਇਹੋ ਜਿਹੇ ਹੋਏ ਨੇ ਜਿਹ 'ਚ ਆਦਮੀ ਚਲਾ ਜਾਂਦਾ, ਉਹ ਤੋਂ ਬਾਅਦ ਸੁਰੱਖਿਆ ਸੰਬੰਧੀ ਉਹਦੇ ਕਦਮ ਉਠਾਏ ਜਾਂਦੇ ਨੇ। ਲੇਕਿਨ ਜਦ ਕਿਸੇ ਤਰ੍ਹਾਂ ਦਾ ਵੀ ਖਤਰਾ ਮਹਿਸੂਸ ਹੋ ਰਿਹਾ ਹੈ, ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੋ ਰਹੀ ਹੈ, ਕਿਉਂ ਨਾ ਸੁਰੱਖਿਅਤ ਪਹਿਲਾਂ ਕੀਤਾ ਜਾਏ?
ਇੱਕ ਪਿਛਲੇ ਦਿਨੀ ਮਜੀਠੇ ਦੇ ਵਿੱਚ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪਾਰਸ਼ਦ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ ਯਾਰ, ਤੁਸੀਂ ਉਹਦੇ ਵਿਸ਼ੇ ਤੇ ਕੀ ਕਹੋਗੇ ਜੀ?
ਦੇਖੋ ਜੀ, ਪੰਜਾਬ 'ਚ ਲਗਾਤਾਰ ਦੇਸ਼ ਵਿਰੋਧੀ ਲੋਕ ਆਪਣੀ ਗਤੀਵਿਧੀਆਂ ਵਧਾ ਰਹੇ ਨੇ, ਚੁਣ ਚੁਣ ਕੇ ਟਾਰਗੇਟ ਕਰ ਰਹੇ ਨੇ ਜਿਨ੍ਹਾਂ ਤੋਂ ਟੀਆਰਪੀ ਮਿਲ ਸਕਦੀ ਹੈ ਔਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਂ ਸਾਡੀ ਸਰਕਾਰ ਨੂੰ ਆਹੀ ਹੈ ਕਿ ਇਹਨਾਂ ਤੇ ਪੂਰਨ ਰੂਪ ਤੇ ਨੱਥ ਪਾਏ। ਇਹਨਾਂ ਦਾ ਜਿਹੜਾ ਸਲੀਪਰ ਸੈੱਲ ਬਣਿਆ ਹੋਇਆ ਨੈਟਵਰਕ ਹੈ, ਇਹਨੂੰ ਤੋੜਨ ਦੀ ਅੱਜ ਲੋੜ ਹੈ ਤਾਂ ਕਿ ਪੰਜਾਬ ਦੇ ਹਿੰਦੂ ਸਮਾਜ 'ਚ ਵੀ ਇੱਕ ਸੁਰੱਖਿਆ ਦਾ ਜਿਹੜਾ ਅਭਾਵ ਹੈ ਉਹ ਮਹਿਸੂਸ ਕਰ ਸਕਣ। ਹਿੰਦੂ ਸਮਾਜ 'ਚ ਬੜਾ ਰੋਸ਼ ਹੈ। ਆਏ ਦਿਨ ਹਿੰਦੂਆਂ ਨੂੰ ਟਾਰਗੇਟ ਕਰਨਾ, ਉਸ ਤੋਂ ਬਾਅਦ ਉਹਨਾਂ ਦੀ ਹੱਤਿਆ ਕਰ ਜਾਣਾ, ਉਸ ਤੋਂ ਬਾਅਦ ਲੁੱਟ ਖੋਹ ਦਾ ਕੰਮ ਹੋ ਗਿਆ। ਕੋਈ ਤਾਲਿਬਾਨ ਨਹੀਂ ਹੈ, ਪੰਜਾਬ 'ਚ ਹੀ ਰਹਿ ਰਹੇ ਹੈ। ਲੇਕਿਨ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਅਸੀਂ ਫਿਰ ਵੀ ਸਨਾਤਨੀ ਹਾਂ, ਪ੍ਰਸ਼ਾਸਨ ਸਾਹਮਣੇ ਅਪੀਲ ਕਰਦੇ ਹਾਂ ਕਿ ਜੀ ਇੱਥੇ ਤਤਕਾਲ ਕਾਰਵਾਈ ਕੀਤੀ ਜਾਏ। ਆ ਜਾਓ ਜੀ, ਮੈਂ ਇੱਥੇ ਇੱਕ ਖੜੇ ਹੋ ਕੇ ਸਟਿਲ ਫੋਟੋ ਲਓ, ਕੋਠੀ ਵੀ ਆਊਗੀ। ਆ ਜਾਓ ਜੀ, ਆ ਜਾਓ।